ਗੁਰੂ ਘਰ ਦੀ ਸਮਾਪਤੀ ਹੋ ਗਈ ਆ ਤੇ ਹੁਣ ਅਸੀਂ ਫੇਰ ਚੱਲੇ ਆਂ ਅੱਜ ਮਾਰਕੀਟ। ਮਾਰਕੀਟ 'ਚ ਅਸੀਂ ਲੈਣ ਲੱਗੇ ਹਾਂ ਅੱਜ ਜਿਵੇਂ ਲਾਚੀਆਂ, ਹਲਦੀ, ਏਦਾਂ ਦੀਆਂ ਚੀਜ਼ਾਂ ਜਿਹੜੀਆਂ ਆਪਾਂ ਖਰੀਦਣ ਲੱਗੇ ਆ ਹੁਣ। ਤੇ ਹੁਣ ਆਪਾਂ ਚੱਲਦੇ ਆ ਮਾਰਕੀਟ ਵਿੱਚ। ਇਸ ਟਾਈਮ ਹੀ ਸਾਨੂੰ ਟਾਈਮ ਮਿਲਦਾ ਵਾ, ਹਨਾ?
ਆਹੋ, ਦਿਨੇ ਤਾਂ ਗੁਰਦੁਆਰਾ ਦੀ ਸਾਹਿਬ ਦੀਆਂ ਦਰਸ਼ਨਾਂ ਦੇ ਵਿੱਚ
ਹਾਂ, ਦਰਸ਼ਨਾਂ ਦੇ ਵਿੱਚ ਹੁੰਨੇ ਆ ਤੇ ਇਸ ਟਾਈਮ ਜਦੋਂ ਗੁਰੂ ਘਰ ਦੀ ਸਮਾਪਤੀ ਹੁੰਦੀ ਆ ਤੇ ਉਸ ਤੋਂ ਬਾਅਦ ਅਸੀਂ ਲੰਗਰ ਪ੍ਰਸ਼ਾਦਾ ਛਕ ਕੇ ਫੇਰ ਅਸੀਂ ਜਾਂਦੇ ਆ ਬਾਹਰ।
ਮਾਰਕੀਟ ਦੇ ਵਿੱਚ ਇਬਾਦਤ ਵਾਸਤੇ ਵੀ ਟੌਇਜ਼ ਖਰੀਦਣੇ ਨੇ, ਹੈਨਾ?
ਹਾਂ, ਸਹੀ ਗੱਲ ਆ, ਉਹਨੂੰ ਕਿਹੜਾ ਪ- ਅਜੇ ਜਦੋਂ ਵੱਡੀ ਹੋ ਜਾਊਗੀ ਫਿਰ ਤਾਂ ਕਿਹਾ ਕਰੂਗੀ ਮੈਂ ਆਹ ਲੈਣਾ, ਮੈਂ ਆਹ ਲੈਣਾ, ਆਹ ਲੈਣਾ।
ਆਹੋ,
ਅਜੇ ਤੇ ਬਾਅਦ ਤਾਂ ਆਪ ਹੀ ਟੋਏ ਆ, ਜਦੋਂ ਖਾਊਗੀ ਫਿਰ।
ਸਹੀ ਗੱਲ ਹੈ। ਇੱਥੋਂ ਕਹਿੰਦੇ ਲਾਚੀਆਂ ਸਸਤੀਆਂ ਮਿਲਦੀਆਂ ਨੇ ਕਿ ਵਧੀਆ ਮਿਲਦੀਆਂ ਨੇ?
ਮੈਨੂੰ ਨੀ ਪਤਾ, ਹੁਣ ਤੇ ਜਾ ਕੇ ਪਤਾ ਲੱਗੂਗਾ ਵੈਸੇ।
ਨਹੀਂ, ਸਸਤੀਆਂ ਨੇ, ਵਧੀਆ ਨੇ। ਕੀ ਇਹ ਖਾਸ ਇੱਥੇ?
ਕੁਛ ਤਾਂ ਹੋਊਗਾ ਵੈਸੇ, ਵੇਖਦੇ ਆ।
ਇਹਦੇ ਖਸਖਾਸ ਵੀ ਹੁੰਦੀ ਹੈ ਨਾ, ਖਸਖਸ ਕਹਿੰਦੇ ਨੇ ਕਈ, ਖਸਖਾਸ ਕਹਿੰਦੇ ਨੇ, ਉਹ ਵੀ ਮਿਲਦੀ ਹੈ।
ਹਾਂ, ਉਹ ਵੀ ਕਹਿੰਦੇ ਵਧੀਆ ਮਿਲਦੀ ਇੱਥੋਂ।
ਲੈ ਜਾ ਸਕਦੇ ਆ ਉਹ?
ਬਾਏ ਰੋਡ ਨਹੀਂ ਆਪਾਂ ਲੈ ਕੇ ਜਾ ਸਕਦੇ ਨਾ, ਐਵੇਂ ਕੋਈ ਰਾਹ ਚ ਰੋਕ ਰਾਕ ਲਏ, ਤੁਹਾਨੂੰ ਪਤਾ।
ਪਤਾ ਨਹੀਂ ਹੈ ਨਾ ਵੈਸੇ। ਹੂੰ
ਬਾਏ ਟ੍ਰੇਨ ਤਾਂ ਫਿਰ ਵੀ ਲੈ ਸਕਦਾ ਬੰਦਾ।
ਹੂੰ
ਆਓ ਜੀ, ਗੁਰੂ ਘਰ ਦੇ ਦਰਸ਼ਨ ਤੁਸੀਂ ਕਰੋ ਫੇਰ ਅੱਜ।
ਆਹੋ, ਸਹੀ ਗੱਲ ਹੈ,
ਸੱਚਖੰਡ ਹੀ ਆ ਸੱਚੀ ਦੱਸਾਂ ਨਾ।
ਸਹੀ ਗੱਲ ਹੈ। ਸੱਚਖੰਡ ਹੈ, ਪਿਓਰ ਸੱਚਖੰਡ।
ਕਿੰਨੀ ਰੌਣਕ ਹੁੰਦੀ ਐ ਇਸ ਟਾਈਮ ਨਾ ਮਾਰਕੀਟ ਦੇ ਵਿੱਚ ਸਾਰੀ। ਅੱਜ ਜਿਹੜੀ ਗਲੀ ਲੰਗਰ ਸਾਹਿਬ ਤੱਕ ਜਾਂਦੀ ਹੈ ਨਾ, ਰੌਣਕ ਹੀ ਰੌਣਕ ਹੁੰਦੀ ਆ।
ਸਹੀ ਗੱਲ ਹੈ। ਸੰਗਤ ਦੀ ਪੂਰੀ ਰੌਣਕ ਜੀ ਇੱਥੇ, ਥਾਂ ਥਾਂ ਤੇ, ਹਰ ਥਾਂ ਤੇ ਫੁੱਲ ਰੌਣਕਾਂ।
ਇੰਨੇ ਪਤਾ ਕਿਆ ਕਰਿਆ ਇਹਨਾਂ ਨੇ, ਕੁੱਤਾ ਦੇਖ ਰਿਹਾ, ਕੁੱਤੇ ਕਰ ਮੈਂ ਵੀ ਘਰ ਜਾ ਕੇ ਦਵਾਈ ਖਾਣੀ ਗਲੇ ਦੀ, ਗਲਾ ਥੋੜਾ ਜਿਹਾ ਥੋੜਾ ਜਿਹਾ ਗਲਾ ਪੇਨ ਕਰ ਰਿਹਾ ਜਿਵੇਂ ਨਾ।
ਤੁਸੀਂ ਗਲੇ ਦੀ ਖਾਣੀ? ਅੱਛਾ, ਗਲੇ ਗੁਲੇ ਪੇਨ ਕਰਾ ਲਏ ਤੁਸੀਂ।
ਹੂੰ
ਇੱਥੇ ਵੈਸੇ ਹਰੇਕ ਦੇ ਹੀ ਗਲੇ ਖਰਾਬ ਹੋ ਰਹੇ ਨੇ।
ਹਾਂ, ਹੁਣ ਵਧੀਆ। ਆਪਾਂ ਭਾਵੇਂ ਪਾਣੀ ਨਹੀਂ ਪੀ ਰਹੇ, ਪਰ ਜਿਹੜੇ ਵੈਦਰ ਆ ਨਾ ਇੱਥੋਂ ਦੇ, ਉਹਦੇ ਅਕੋਰਡਿੰਗ ਹੋ ਜਾਂਦਾ ਵਾ।
ਹੂੰ ਖਿਡੌਣੇ ਲੈ ਦਿਓ।
ਉਹ ਲੈ ਲਿਆ ਕਾਕਾ ਇੱਕ ਬਾਦਲ ਵਾਸਤੇ ਉਹ ਵਾਲਾ।
ਇਹ ਬਾਅਦ ਵਾਸਤੇ ਉਹ ਕਾਕਾ ਖਰੀਦ ਲਿਆ ਹਲੇ।
ਬਾਦਲ ਬੜੀ ਖੁਸ਼ ਹੁੰਦੀ ਵੇਖ ਕੇ।
ਆਹੋ, ਸਹੀ ਗੱਲ ਆ। ਕਿੱਥੋਂ ਖਰੀਦੇ ਸੀ? ਇਹਨਾਂ ਤੋਂ ਖਰੀਦੇ ਸੀ ਹਨਾ? ਹਾਂ, ਇੱਥੋਂ ਖਰੀਦੇ ਸੀ। ਇਬਾਦਤ ਦੀਆਂ ਫੋਟੋਆਂ ਖਿੱਚੀਆਂ ਜਾਂਦੀਆਂ ਪਈਆਂ ਨੇ ਸੜਕਾਂ ਤੇ ਲੋਕ ਲੋਕ ਕੇ, ਸੰਗਤ ਖਿੱਚਦੀ ਹੈ ਹਨਾ। ਇੱਕ ਪੈ ਹੈ।
ਪਾਪਾ ਦਾ ਮਗਰਮੱਛ।
ਅੱਛਾ, ਪਾਪਾ ਦਾ ਮਗਰਮੱਛ।
ਉਹ ਲਿਖੇ ਪਾਪਾ ਦਾ ਮਗਰ
ਉਹ ਲੈ ਆ, ਲੈ ਦੋ ਮੈਨੂੰ ਪਾਪਾ ਦਾ ਮਗਰਮੱਛ। ਰੌਣਕ ਜੀ ਬਾਜ਼ਾਰ ਦੀ।
ਵਾਲੀ ਰੌਣਕ ਹੁੰਦੀ ਆ, ਬਹੁਤ ਮਜ਼ਾ ਆਉਂਦਾ ਇਸ ਟਾਈਮ ਨਾ, ਸੀਰੀਅਸਲੀ।
ਸਹੀ ਗੱਲ ਹੈ। ਇਸ ਟਾਈਮ ਕਮਰਿਆਂ 'ਚ ਜਾਣ ਦਾ ਕੋਈ ਫਾਇਦਾ ਨਹੀਂ, ਹਨਾ?
ਫਾਇਦਾ ਨਹੀਂ ਹੈਗਾ।
ਤੁਰੇ ਜੋ, ਦੇਖੀ ਜੋ ਰੌਣਕ ਮੇਲਾ। ਅਨਾਰਾਂ ਦਾ ਜੂਸ ਬਹੁਤ ਸਸਤਾ ਇੱਥੇ। ਹਾਂਜੀ, ਤਾਂ ਅੱਗੇ ਕੀ ਲਿਆ?
ਐਡੀ ਦੂਰ ਲਾਚੀਆਂ ਲੈਣ ਗਏ ਤੇ ਲਾਚੀਆਂ ਦੀ ਵੀਡੀਓ ਨਹੀਂ ਬਣਾਈ ਉੱਥੇ। ਮੈਂ ਉਹ ਕਹਿੰਦਾ ਦਿਮਾਗ ਦੀ ਲਾਚੀ ਹੋਈ ਪਈ ਹੈ। ਦੂਰ ਸੀ ਨਾ, ਨਹੀਂ ਬੜੀਆਂ ਹੁੰਦੀਆਂ।
ਹਾਂ, ਹਲਦੀ ਲਿਆਂਦੀ, ਹਲਦੀ। ਆ ਹਲਦੀ ਐਵੇਂ ਲੱਗਦੀ ਜਿਵੇਂ ਫੁੱਲ ਬੜੀਆਂ ਨੇ। ਹਲਦੀ ਲੈ ਲੱਕੜਾਂ ਦੀਆਂ ਨੇ, ਲੱਕੜਾਂ।
ਹਾਂ, ਆਹ ਲਾਚੀਆਂ।
ਲਾਚੀਆਂ ਕਿੱਥੇ ਨੇ? ਆਹ ਲਾਚੀਆਂ ਦੇ ਪੈਟਕ।
ਹਾਂ, ਸਹੀ ਪਕੜਿਆ ਤੂੰ ਮੁੰਡਿਆ। ਕਿਹੜੇ ਪਿੰਡ ਦਾ?
ਹਾਂਜੀ, ਕਰਤਾਰਪੁਰ।
ਕਿਹੜੇ? ਕਰਤਾਰਪੁਰ ਤੋਂ।
ਹਾਂਜੀ।
Very good, very good. ਕਦੋਂ ਆਏ ਹੋ?
ਅਸੀਂ ਪਰਸੋਂ।
ਜਾਣਾ ਕਦੋਂ ਹੈ? Very good. ਮੱਥਾ ਟੇਕ ਲਿਆ?
ਸਾਰੇ ਹਾਂਜੀ।
Very good. ਇਧਰ ਆ ਉਸਤਾਦ, ਇਧਰ ਪੀ ਲੈ ਜੂਸ।
ਹਾਂਜੀ, ਪੀਲੇ ਪੀਲੇ ਚੜ ਗਿਆ, ਚੜ ਗਿਆ ਹੁਣ।
ਚਲੋ ਪੈਸੇ ਦੇ ਫਿਰ।
ਦੇ
ਚਲੋ ਪੈਸੇ ਦੇ ਕੇ ਆਉਣਾ ਫਿਰ।
ਇਹ ਤਾਂ ਅੰਦਰੋਂ ਸ਼ਰਧਾਈ ਵੀ ਪੀ ਕੇ ਆਇਆ ਬਾਬੇ ਦੀ।
ਦੂਜੀ ਹਰੀ ਹਰੀ।
ਦੂਜੀ ਕਿਹੜੀ? ਹਰੀ ਕੱਲ ਵੀ ਮਿਲੇਗੀ।
ਪਤਾ ਨਹੀਂ, ਮੈਂ ਪੀ ਤਾਂ ਲਈ, ਮੇਰੇ ਕੋਲ ਬਚਾ ਗਈ।
ਚੱਲ ਪੁੱਤ ਚਲੀਏ, ਇਹਨੂੰ ਨੀਂਦ ਆ ਰਹੀ ਹੈ। ਠੀਕ ਹੈ ਵੀਰ ਜੀ। ਆ ਜਾਂਦੀ ਦੇਖੋ, ਫੋਟੋ ਫੋਟੋ ਖਿਚਾ ਕੇ ਆ ਗਈ ਮੈਮ, ਹਨਾ
ਫੜ ਦੇ ਹਾਂਜੀ।
ਐ ਸਿੰਮੇ? ਮੈਂ ਕਿਹਾ ਮੈਮ ਫੋਟੋਆਂ ਫੋਟੋ ਖਿਚਾ ਕੇ ਆ ਜਾਂਦੀ ਏ।
ਫੋਟੋਆਂ ਖਿਚਾਉਣ ਵਾਸਤੇ ਬੜੀ ਖੁਸ਼ ਖੁਸ਼ ਹੋ ਕੇ ਜਾਂਦੀ ਹੈ,
ਆਹ ਫੋਟੋ
ਹਾਂ,
ਜਦੋਂ ਸਾਡੇ ਕੋਲ ਆਉਂਦੀ ਉਦੋਂ ਰੋਣ ਲੱਗ ਜਾਂਦੀ ਹੈ।
ਖਿਚਾ।
ਵਾਹ, ਕੀ ਫੋਟੋ ਖਿਚਾਉਣ ਲੱਗੇ ਨੂੰ ਆਉਂਦਾ ਤੈਨੂੰ?
ਕਹਿੰਦੀ ਮੈਂ ਆਪਣੇ ਫੈਨਸ ਕੋ ਰਹਿਣਾ।
ਆਹੋ, ਹੁਣ ਤੂੰ ਜਾ ਕੇ ਖੇਡੀ, ਲੇਟੀਆਂ ਮਾਰੀ ਜਿੰਨੀਆਂ
ਠੀਕ
ਹਾਂ, ਕਮਰੇ ਚੱਲ ਚੱਲ, ਉੱਥੇ ਤੇਰੀ ਕੱਢਣਾ ਫੈਨ ਫੋਲੋਇੰਗ।
ਮਾਰਨੀਆਂ।
ਮੈਂ ਮੈਂ
ਹਾਏ ਹਾਏ ਹਾਏ, ਵੀ ਹੁਣ ਖੁਸ਼ ਹੁੰਦੀ ਵੇਖ ਕੇ।
ਹੁਣ ਖੁਸ਼ ਏ। ਆ ਦੇ ਹਾਏ, ਹੁਣ ਚੀਕਾਂ ਮਾਰਨ ਦੀ ਏ।
ਆਹ ਚੀਜ਼ਾਂ ਭਾਲਦੀ ਮਾਮੇ ਕੋਲੋਂ, ਮੈਨੂੰ ਏਦਾਂ ਕਰੇ। ਮਾਮਾ ਭਾਵੇਂ ਆਕੜ ਜੇ ਜਦੋਂ ਤੱਕ ਘਰੇ ਪਹੁੰਚ।
ਓਏ ਹੋਏ ਹੋਏ, ਆ
ਮੰਮੀ ਨੇ ਕਹਿਣਾ ਬੱਟੇ ਪਾ ਨੇ ਕਹਿਣਾ ਮੇਰੇ ਕੋਲ ਨੀ ਪੈਂਦੇ।
ਆ ਆਕੜਿਆ ਪਿਆ ਮੈਂ। ਸਹੀ ਗੱਲ ਏ, ਦੋ ਤਿੰਨ ਦਿਨ ਤਾਂ ਆਪਾਂ ਵੀ ਆਕੜੇ ਰਹਾਂਗੇ ਘਰ ਜਾ ਕੇ।
ਸਹੀ ਗੱਲ ਆ।
ਜਮਾਟੋ ਹੀ ਚੱਲੇਗਾ ਉੱਥੇ।
ਭਾਈ ਨੇ ਮੈਨੂੰ ਸਿੱਧੇ ਕਰਕੇ ਬੱਸ ਬਿਠਾ ਗਿਆ। ਮੈਂ ਕਿਹਾ
ਤੇਰੀ ਮਾਲਸ਼ ਕਰਕੇ ਬੱਸੇ ਬਿਠਾ ਦੇਣਾ ਤੇ।
ਆ ਤੂੰ ਅੱਗੇ ਵੀ ਸਫ਼ਰ ਕਰਨਾ ਜੇ ਪੰਜ ਘੰਟਿਆਂ ਦਾ।
ਹਾਂ, ਸਹੀ ਗੱਲ। ਨਹੀਂ, ਇਹਨੂੰ ਪੰਜ ਘੰਟੇ ਕੱਖ ਨਹੀਂ ਲੱਗਣੇ।
ਹੈਂ?
ਹਾਂ, ਇੰਨਾ ਸਫ਼ਰ ਕਰ ਲਿਆ ਤੇ ਭੱਲ ਲੱਗਣ ਡਿਆ, ਨਾਲੇ ਇਸੇ ਤੇ ਵੱਜ ਜਾਣਾ।
ਆਹੋ, ਜਾਤ ਤੇ ਆਉਣੀ ਨਾ ਤੈਨੂੰ ਗੱਡੀ ਦੀ, ਜਿਹੜੀ ਗੱਡੀ 'ਚ ਬਹਿ ਕੇ ਹੀ ਜਾਂਦੇ ਆ।
ਹਾਂ, ਸਹੀ ਗੱਲ ਏ।
ਬਹੁਤ ਮਜ਼ਾ ਆਇਆ ਯਾਰ, ਬਹੁਤ ਜ਼ਿਆਦਾ। ਗੁਰੂ ਘਰ ਚ ਆ ਕੇ ਆਪਾਂ ਗੁਰੂ ਦਾ ਦਰਸ਼ਨ ਕਰਕੇ ਬੜਾ ਆਨੰਦ ਆਇਆ, ਤੇ ਉਹ ਜਿਹੜਾ ਆਪਾਂ ਤਿੰਨਾਂ ਦਾ ਸਾਥ ਸੀ, ਇਹ ਵੀ ਬਹੁਤ ਵਧੀਆ ਰਿਹਾ ਸਾਡਾ।
ਗੱਡੀ ਕਿੱਥੇ ਗਈ?
ਗੱਡੀ ਉਹ ਪਰਲੇ ਪਾਸੇ ਲਾਈ ਉਹ।
ਆ ਖੜੀ
ਉਹ ਲੱਗੀ ਰਹਿਣੀ ਪਰਸੋਂ ਤੱਕ।
ਆ। ਹੁਣ ਇਸ ਤੋਂ ਕੱਢਣੀ ਨਹੀਂ ਗਈ,
ਕੱਲ ਨਹੀਂ ਲੱਗਣੀ, ਕੱਲ ਕਿਹਨੇ ਜਾਣਾ?
ਹਾਂ, ਕੱਲ ਗੱਡੀ ਲੈਣਾ ਪਰਸੋਂ ਤੱਕ।
ਪਰਸੋਂ ਸਵੇਰੇ ਨਿਕਲੇਗੀ। ਧੋ ਦੀ ਬਸ ਇਹਨੂੰ।
ਉਹਦੇ ਅਲੱਗ ਚਾਰਜ ਲੱਗਣਗੇ।
ਓਕੇ, ਲੈ ਲਈ ਲੈ ਲਈ ਮੇਰੇ ਭਰਾ, ਜਿੰਨੇ ਮਰਜੀ ਨੋਟ ਕਰਦਾ ਜਾ ਬਸ। ਆ ਸਾਡਾ ਯਾਤਰੀ ਨਿਵਾਸ। ਲੋ ਜੀ ਦੋਸਤੋ, ਕੱਲ ਆਪਾਂ ਲਾਚੀਆਂ ਲੂਚੀਆਂ ਲੈ ਆਏ ਸੀ ਜੀ, ਤੇ ਨਾਲ ਲਾਚੀਆਂ ਦੇ ਨਾਲ ਆਪਾਂ ਲਿਆਂਦੀ ਹਲਦੀ, ਜਿਨ੍ਹਾਂ ਨੇ ਮੰਗਾਈ, ਦੀਦੀ ਨੇ ਮੰਗਾਈ ਸੀ। ਤੇ ਜੋ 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 ਸਮਾਨ ਮੰਗਵਾਇਆ ਉਹ ਆਪਾਂ ਲੈ ਲਿਆ। ਤੇ ਇੱਥੋਂ ਨਾ ਕਾਲੀ ਖਸਖਸ ਮਿਲਦੀ ਹੈ ਜੀ, ਜਿਹੜੀ ਆਪਣੇ ਕਈ ਸੰਗਤ ਲੈ ਕੇ ਵੀ ਜਾਂਦੀ ਹੈ ਟ੍ਰੇਨ ਤੇ, ਜਿਹੜੇ ਆਉਂਦੇ ਨੇ ਉਹ ਤਾਂ ਲੈ ਜਾਂਦੇ ਨੇ। ਮੈਨੂੰ ਬਾਏ ਰੋਡ ਦਾ ਨਹੀਂ ਪਤਾ, ਕਿਉਂਕਿ ਇਹ ਸੁਣਿਆ ਸੀ ਬਾਈ ਜਦੋਂ ਆਪਾਂ ਕਾਲੀ ਖਸਖਸ ਲੈ ਕੇ ਜਾਂਦੇ ਹਾਂ ਤਾਂ ਰਸਤੇ ਦੇ ਵਿੱਚ ਜੇ ਬਾਏ ਦੇ ਵਿੱਚ ਚੈਕਿੰਗ ਹੋ ਜੇ ਤਾਂ ਕਈ ਵਾਰ ਦਿੱਕਤ ਕਰਦੇ ਨੇ, ਹਨਾ, ਤੇ ਉਸ ਕਰਕੇ ਮੈਂ ਲਿੱਤੀ ਨਹੀਂ ਗੀ। ਤੇ ਇਹਦਾ ਹੁਣ ਮੈਨੂੰ ਪਤਾ ਨਹੀਂ ਵੀ ਇਹ ਸੱਚ ਹੈ ਕਿ ਝੂਠ ਹੈ। ਤੁਸੀਂ ਦੱਸਿਓ ਜੇ ਕੋਈ ਬਾਏ ਰੋਡ ਲੈ ਕੇ ਗਿਆ ਕਾਲੀ ਖਸਖਸ, ਇੱਥੋਂ ਲੈ ਕੇ ਜਾਣਾ ਉੱਧਰ ਅਲਾਊਡ ਹੈਗਾ ਕਿ ਨਹੀਂ ਹੈਗਾ, ਤੇ ਇਹਦੇ ਬਾਰੇ ਮੈਨੂੰ ਨਹੀਂ ਪਤਾ, ਸੋ ਆਪਾਂ ਮਨਾ ਹੀ ਕਰ ਦਿੱਤਾ। ਇਬਾਦਤ ਦੇ ਵੀ ਟੋਇਜ਼ ਵਗੈਰਾ ਲੈ ਲਏ। ਹੁਣ ਆਪਣਾ ਸਮਾਂ ਆ ਗਿਆ ਜੀ ਇੱਥੋਂ ਬਾਬਾ ਜੀ ਦੀ ਨਗਰੀ ਨੂੰ ਅਲਵਿਦਾ ਲੈਣ ਦਾ ਇੱਥੋਂ, ਤੇ ਕੱਲ੍ਹ ਆਪਾਂ ਚਲੇ ਜਾਣਾ ਜੀ, ਆਪਣੀ ਯਾਤਰਾ ਅੱਗੇ ਸ਼ੁਰੂ ਕਰਨੀ ਹੈ ਜੀ। ਤੇ ਵਾਪਸੀ ਆਪਾਂ ਵਾਇਆ ਇੰਦੌਰ ਹੀ ਕਰਾਂਗੇ, ਤੇ ਇੰਦੌਰ ਤੋਂ ਬਾਅਦ ਆਪਾਂ ਜਾਣਾ ਜੀ ਗਵਾਲੀਅਰ, ਗਵਾਲੀਅਰ ਤੋਂ ਬਾਅਦ ਆਗਰਾ, ਤੇ ਉੱਥੇ ਵੀ ਆਪਾਂ ਰੁਕਾਂਗੇ ਬੰਦੀ ਛੋੜ ਗੁਰਦੁਆਰਾ ਸਾਹਿਬ ਤੇ ਕਿਲ੍ਹਾ ਵੀ ਦੇਖਾਂਗੇ, ਤੇ ਆਗਰਾ ਵੀ ਜਾਵਾਂਗੇ, ਤੇ ਆਗਰੇ ਦਾ ਤਾਜ ਮਹਿਲ ਵੀ ਤੁਹਾਨੂੰ ਦਿਖਾਵਾਂਗੇ। ਉਸ ਤੋਂ ਬਾਅਦ ਫਿਰ ਚਾਲੇ ਪਾਵਾਂਗੇ ਜੀ ਮੋਹਾਲੀ ਵੱਲ ਨੂੰ। ਤੇ ਬਹੁਤ ਆਨੰਦ ਭਰੀ ਜਗ੍ਹਾ ਹੈ, ਆਨੰਦ ਨਗਰੀ ਹੈ। ਅਸੀਂ ਵੀ ਫਿਲਹਾਲ ਕਮਰੇ 'ਚ ਖਲਾਰਾ ਪਾ ਰੱਖਿਆ, ਹੁਣ ਪੈਕਿੰਗ ਕਰਨ ਲੱਗੀ ਸ਼ੁਰੂ ਕਰਨ ਲੱਗੇ ਹਾਂ। ਆਹ ਸਾਰੇ ਪਾਸੇ ਖਲਾਰੇ ਢਿੱਗ ਲਾ ਰੱਖੇ ਨੇ। ਇੱਧਰ ਬੀਬਾ ਜੀ ਤਿਆਰ ਖੜੇ ਨੇ ਇਹ ਪੈਕਿੰਗ ਵਾਸਤੇ।
ਸਹੀ ਗੱਲ।
ਆਹ ਸਾਡੀ ਛੋਟੇ ਬੀਬਾ ਜੀ, ਜਿਨ੍ਹਾਂ ਨੂੰ ਕਨਸਟੀਪੇਸ਼ਨ ਹੋ ਚੁੱਕੀ ਸੀ ਇੱਕ ਦਿਨ ਤਾਂ, ਵੈਸੇ ਤਾਂ ਤਿੰਨ ਦਿਨ ਤਾਂ ਠੀਕ ਰਹੀ ਹੈ ਇਹਦੀ ਕਨਸਟੀਪੇਸ਼ਨ, ਚੌਥੇ ਦਿਨ ਥੋੜ੍ਹੀ ਜਿਹੀ ਪਰੇਸ਼ਾਨ ਹੋਈ ਸੀ, ਮਤਲਬ ਹੱਸੀ ਨਹੀਂ ਚੌਥੇ ਦਿਨ, ਥੋੜ੍ਹਾ ਥੋੜ੍ਹਾ ਸਮਾਈਲ ਕਰਦੀ ਸੀ, ਜਿਵੇਂ ਬੰਦਾ ਆਕੜਿਆ ਹੀ ਨਹੀਂ ਰਹਿੰਦਾ ਉੱਦਾਂ।
ਹਾਂ। ਹਮ। ਹਾਂ।
ਫਿਰ ਇਹਨੇ ਵਿਚਾਰੀ ਨੇ ਕਾਫੀ ਪ੍ਰੈਸ਼ਰ ਵੀ ਝੇਲਿਆ, ਉਸ ਤੋਂ ਬਾਅਦ ਠੀਕ ਹੋ ਗਈ ਬਾਬਾ ਜੀ ਦੀ ਮਿਹਰ ਨਾਲ।
ਹਾਂ। ਬਾਬਾ ਦੀ ਕਿਰਪਾ ਨਾਲ।
ਬਾਬਾ ਜੀ ਨੇ ਬਾਬਾ ਜੀ ਨੂੰ ਅਰਦਾਸ ਕੀਤੀ, ਬਾਬਾ ਜੀ ਨੇ ਆਪਣੇ ਬੱਚੇ ਨੂੰ ਠੀਕ ਕਰਤਾ,
ਹਮ, ਠੀਕ ਕਰਤਾ।
ਹੈ ਨਾ?
ਹਾਂ, ਖੁਸ਼ ਹੁਣ ਮੇਰਾ ਪੁੱਤ?
ਹੁਣ ਤਾਂ ਖੁਸ਼ ਏ।
ਹੁਣ ਖੁਸ਼, ਹੁਣ ਖੁਸ਼ ਹੈ।
ਤੇ ਬਾਕੀ ਜਿਹੜੀ ਸੰਗਤ ਮਿਲਦੀ ਹੈ, ਤੁਹਾਡਾ ਸੱਚੀ ਦਿਲ ਤੋਂ ਧੰਨਵਾਦ। ਸਾਰੀ ਸੰਗਤ ਜਿਹੜੀ ਮਿਲੀ ਗੁਰਦੁਆਰਾ ਸਾਹਿਬ, ਭਾਵੇਂ ਇਹ ਕੋਈ ਅੱਧੇ ਮਿੰਟ ਲਈ ਮਿਲਿਆ, ਭਾਵੇਂ ਦੋ ਮਿੰਟ ਲਈ ਮਿਲਿਆ, ਕੋਈ ਜਿੰਨੇ ਲਈ ਵੀ ਮਿਲਿਆ, ਤੁਹਾਡਾ ਦਿਲ ਤੋਂ ਧੰਨਵਾਦ। ਤੁਸੀਂ ਇੰਨਾ ਰਿਸਪੈਕਟ ਦਿੱਤੀ ਸਾਨੂੰ, ਸਾਡੀ ਬੱਚੀ ਨੂੰ, ਇਬਾਦਤ ਨੂੰ ਪਿਆਰ ਕੀਤਾ ਐਨ ਪਿਆਰ ਦਿੱਤਾ, ਤੇ ਉਹਦੇ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ। ਪਰਮਾਤਮਾ ਨੇ ਲੇਖਾਂ 'ਚ ਲਿਖਿਆ, ਦੁਬਾਰਾ ਤੁਹਾਨੂੰ ਫੇਰ ਮਿਲਾਂਗੇ। ਤੇ ਕਈ ਸਾਡੀਆਂ ਜਿਵੇਂ ਖੁਆਇਸ਼ਾਂ ਰਹਿੰਦੀਆਂ ਨੇ ਪੰਜਾਬ ਨੂੰ ਲੈ ਕੇ, ਵੀ ਪੰਜਾਬ ਦੀ ਜਿਹੜੀ ਆਪਾਂ ਟੂਰ ਸ਼ੁਰੂ ਕਰਨਾ, ਜੇ ਬਾਬਾ ਜੀ ਨੇ ਮਿਹਰ ਰੱਖੀ ਵੀ ਮੌਸਮ ਠੀਕ ਹੋਇਆ, ਠੰਡਾ ਹੋਇਆ, ਫਿਰ ਜ਼ਰੂਰ ਸ਼ੁਰੂ ਕਰਾਂਗੇ, ਹੈ ਨਾ, ਪੰਜਾਬ ਦਾ ਰੰਗਲਾ ਪੰਜਾਬ ਟ੍ਰਿਪ ਆਪਣੀ। ਤੇ ਉਦੋਂ ਜਿੰਨੇ ਵੀ ਸਬਸਕ੍ਰਾਈਬਰ ਵੀਰ ਭੈਣ ਜਿਹੜੇ ਜਿਹੜੇ ਏਰੀਏ 'ਚ ਨੇ, ਜ਼ਰੂਰ ਮਿਲਦੇ ਜਾਵਾਂਗੇ।
ਸਿਮਰਤ ਨੂੰ ਅਸੀਂ ਭੇਜਿਆ ਨੀਚੇ ਕਿਉਂਕਿ ਪਾਣੀ ਦੀਆਂ ਬੋਤਲਾਂ ਖਤਮ ਹੋ ਗਈਆਂ, ਪਾਣੀ ਨਾਲ ਲੈ ਕੇ ਜਾਣਾ ਵਾ, ਤੇ ਇਸ ਕਰਕੇ ਫਿਰ ਹੁਣ ਪਾਣੀ ਪੂਣੀ ਲੈ ਕੇ ਗੱਡੀ 'ਚ ਰੱਖ ਲਿਆ। ਤੇ ਮੈਂ ਵੀ ਹੁਣ ਆਪਾਂ ਸਮਾਨ ਸਮੂਨ ਜਿਹੜਾ ਵਾ ਸਾਰਾ ਮਤਲਬ ਪੈਕ ਪੂਕ ਕਰਕੇ ਗੱਡੀ 'ਚ ਰੱਖ ਲਈ, ਕਿਉਂਕਿ ਸਵੇਰੇ ਅਸੀਂ ਫਿਰ ਜਲਦੀ ਨਿਕਲ ਜਾਣਾ ਵਾ। ਗੁਰੂ ਸਾਹਿਬ ਮਹਾਰਾਜ ਦੇ ਦਰਸ਼ਨ ਕਰਕੇ, ਸਵੇਰੇ ਮੱਥਾ ਟੇਕ ਕੇ, ਤੇ ਸਵੇਰੇ ਅਸੀਂ ਫਿਰ ਆਪਣੇ ਨਗਰਾਂ ਨੂੰ ਵਾਪਸੀ ਚਾਲੇ।
ਹੂੰ
ਜਾਣ ਨੂੰ ਜੀ ਨਹੀਂ ਕਰਦਾ ਇੱਥੋਂ, ਕਿਉਂਕਿ ਧਰਤੀ ਪਤਾ ਨਹੀਂ ਇੱਥੇ ਖਿੱਚ ਐਸੀ ਪੈਂਦੀ ਹੈ ਕਿ ਮਤਲਬ ਜੀ ਨਹੀਂ ਕਰਦਾ।
ਜਮਾ ਨਹੀਂ ਕਰਦਾ।
ਆਪਾਂ ਜਿੰਨੇ ਜਣਿਆਂ ਨੂੰ ਮਿਲੇ, ਕੋਈ ਕਹਿ ਰਿਹਾ ਸੀ ਦੋ ਦਿਨ ਵਧਾ ਲਏ ਆ ਆਪਣੇ ਟਿਕਟਾਂ ਕੈਂਸਲ ਕਰਵਾ ਕੇ, ਤੇ ਕੋਈ ਕਹਿੰਦੇ ਅਸੀਂ ਮਤਲਬ ਥੋੜੇ ਦਿਨਾਂ ਲਈ ਆਏ, ਸਾਨੂੰ ਮਹੀਨੇ ਲਈ ਆਉਣਾ ਚਾਹੀਦਾ ਸੀ, ਰਹਿ ਕੇ ਜਾਣਾ ਜੇ ਅਸੀਂ ਆਪਾਂ ਹਨਾ, ਪੰਦਰਾਂ ਦਿਨਾਂ ਲਈ ਆਏ।
ਹੂੰ
ਕੋਈ ਬਹੁਤ ਸੰਗਤ ਆਉਂਦੀ ਜਿਹੜੇ ਕਾਫੀ ਦਿਨ ਰਹਿ ਕੇ ਜਾਂਦੀ ਆ, ਕਿਉਂਕਿ ਬੰ ਇਹ ਕੋਈ ਲਾਗੇ ਨਹੀਂ ਹੈਗਾ, ਬੰਦਾ ਸਾਲ ਬਾਅਦ ਆਉਂਦਾ ਵਾ, ਫਿਰ ਬੰਦੇ ਨੂੰ ਇਹ ਹੁੰਦਾ ਵਾ ਕਿ ਜਾਣਾ ਵਾ ਤੇ ਫਿਰ ਚੰਗੀ ਤਰ੍ਹਾਂ ਰਹਿ ਕੇ ਆਈਏ ਗੁਰੂ ਮਹਾਰਾਜ ਦੇ ਕੋਲ, ਹਨਾ।
ਹੂੰ
ਚਲੋ ਕੋਈ ਨਹੀਂ, ਗੁਰੂ ਮਹਾਰਾਜ ਫੇਰ ਸਾਥ ਦੇ, ਅਸੀਂ ਆਉਂਦੇ ਸਾਲ ਨੂੰ ਫੇਰ ਹਨਾ ਮਹਾਰਾਜ ਸੱਦਣ ਤੇ ਸਾਨੂੰ ਹੀ ਆਈਏ ਵਾਪਸ ਇੱਥੇ ਫੇਰ ਹਨਾ ਗੁਰੂ ਦੀ ਨਗਰੀ।
ਫਿਰ ਜ਼ਰੂਰ ਜ਼ਰੂਰ ਆਵਾਂਗੇ।
ਤੇ ਆਨੰਦ ਬਹੁਤ ਜ਼ਿਆਦਾ ਆਨੰਦ ਆਉਂਦਾ ਵਾ। ਮੈਂ ਪਹਿਲਾਂ ਵੀ ਕਿਹਾ ਸੀ, ਆਪ ਸਾਨੂੰ ਸਾਰਿਆਂ ਨੂੰ ਇੱਕ ਵਾਰੀ ਹਜ਼ੂਰ ਸਾਹਿਬ ਜ਼ਰੂਰ ਆਉਣਾ ਚਾਹੀਦਾ ਮੱਥਾ ਟੇਕਣ ਵਾਸਤੇ, ਕਿਉਂਕਿ ਮੈਂ ਤਾਂ ਕਹਿੰਦੀ ਹਾਂ ਕਈ ਅਹ ਮਤਲਬ ਮੇਰੇ ਨਾਨੀ ਜੀ ਐਕਸਪਾਇਰ ਹੋ ਗਏ ਆ। ਮੇਰੇ ਨਾਨੀ ਕਹਿੰਦੇ ਰਹਿੰਦੇ ਸੀ ਕਿ ਮੈਂ ਹਜ਼ੂਰ ਸਾਹਿਬ ਨਹੀਂ ਜਾ ਪਾਈ, ਹਜ਼ੂਰ ਸਾਹਿਬ। ਮਤਲਬ ਜਿਹੜੇ ਪੰਜ ਤਖਤ ਆ ਉਹਨਾਂ ਦੇ ਦਰਸ਼ਨ ਜ਼ਰੂਰ ਕਰਨੇ ਚਾਹੀਦੇ। ਮਤਲਬ ਉਹ ਇਦਾਂ ਹੀ ਤੁਰ ਗਏ, ਉਹਨਾਂ ਦੇ ਮਨ ਦੀ ਖੁਆਇਸ਼ ਰਹਿ ਗਈ। ਕਿਉਂ? ਕਿਉਂਕਿ ਉਹ ਜਿਵੇਂ ਬੰਦਾ ਬਜ਼ੁਰਗ ਹੋ ਜਾਂਦਾ, ਫਿਰ ਗੋਡਿਆਂ ਤੋਂ ਰਹਿ ਜਾਂਦਾ ਹਨਾ, ਫਿਰ ਇੰਨੀ ਦੂਰ ਦਾ ਸਫ਼ਰ ਨਹੀਂ ਕਰ ਪਾਉਂਦਾ। ਇਸ ਕਰਕੇ ਆਪਾਂ ਨੂੰ ਨਾ ਮਤਲਬ ਜਦੋਂ ਅਸੀਂ ਆਪਣਾ ਸਰੀਰ ਬਿਲਕੁਲ ਸਹੀ ਹੁੰਦਾ ਤੇ ਬੰਦੇ ਨੂੰ ਇੱਕ ਵਾਰੀ ਹਜ਼ੂਰ ਸਾਹਿਬ ਆਣ ਕੇ ਦਰਸ਼ਨ ਜ਼ਰੂਰ ਕਰਨੇ ਚਾਹੀਦੇ ਨੇ ਗੁਰੂ ਮਹਾਰਾਜ ਦੇ ਹਨਾ।
ਸਹੀ ਗੱਲ ਹੈ, ਸਹੀ ਗੱਲ ਹੈ। ਇੱਥੇ ਬਾਬਾ ਜੀ ਦਾ ਵਾਸ ਏ, ਬਾਬਾ ਜੀ ਇੱਥੇ ਹੀ ਨੇ, ਬਾਬਾ ਜੀ ਦਾ ਵਾਸ ਇੱਥੇ ਹੀ ਹੈ। ਤੋ ਆਪਾਂ ਨੂੰ ਇੱਦਾਂ ਲੱਗਦਾ ਆਪਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨਾਂ 'ਚ ਆ ਕੇ ਬੈਠ ਗਏ ਆ, ਬੜਾ ਸਕੂਨ ਮਿਲਦਾ। ਤੇ ਜਦੋਂ ਇੱਥੋਂ ਜਾਈਦਾ ਨਾ, ਆਟੋਮੈਟਿਕ ਹੰਝੂ ਵਗਣੇ ਸ਼ੁਰੂ ਹੋ ਜਾਂਦੇ ਨੇ, ਮਤਲਬ ਦਿਲ ਜਿਹਾ ਨਹੀਂ ਕਰਦਾ ਮਤਲਬ ਜਾਣ ਨੂੰ।
ਹਮ ਇੰਨੀ ਸਟਰੋਂਗ ਵਾਈਬ ਆ ਕਿ ਜਿਹੜਾ ਬੰਦੇ ਦੇ ਆਪਣੇ ਆਪ ਹੀ ਅੱਥਰੂ ਨਿਕਲ ਜਾਂਦੇ ਨੇ।
ਬਹੁਤ ਕਿ ਅੱਥਰੂ ਨਿੱਕ ਸੋਚੋ ਸੱਚੀ ਕਿੰਨੀ ਕੇਸ ਕੈਸੀ ਇੱਥੇ ਐਨਰਜੀ ਹੋਣੀ ਵੀ ਬੰਦੇ ਦਾ ਜਾਣ ਨੂੰ ਮਨ ਨਹੀਂ ਕਰਦਾ ਹੈ ਨਾ।
ਹਮ
ਪਰ ਉਹੀ ਹੈ ਨਾ, ਕੰਮਾਂ ਕਾਰਾਂ ਕਰਕੇ ਜਾਣਾ ਤਾਂ ਪੈਂਦਾ ਹੀ ਹੈ। ਸਿਮਰਤ ਦਾ ਵੀ ਪਿੱਛੇ ਫਿਰ ਮੰਮੀ ਡੈਡੀ ਇਕੱਲੇ ਨੇ ਉੱਥੇ, ਉਹ ਫਿਰ ਉਸ ਹਿਸਾਬ ਨਾਲ, ਕਿਉਂਕਿ ਸਾਨੂੰ ਤਿੰਨ ਦਿਨ ਹੋਰ ਲੱਗਣੇ ਨੇ ਜਾਣ ਲੱਗੇ। ਤੇ ਬਾਕੀ ਹੁਣ ਪੈਕਿੰਗ ਕਰਦੇ ਹਾਂ ਸ਼ੁਰੂ। ਲਓ ਜੀ, ਮੁਕੰਮਲ ਹੋ ਗਈਆਂ ਤਿਆਰੀਆਂ। ਸਿਮਰਤਪਾਲ ਸਿੰਘ ਪਾਣੀ ਲੈ ਕੇ ਆ ਗਏ ਨੇ ਤੇ ਬੋਲ ਨਾਲ ਜਵਾਕ ਦੀ ਖੇਡ ਰਹੇ ਨੇ ਤੇ ਕੰਨ ਲਾ ਕੇ ਫੋਨ ਤੇ ਪਤਾ ਨਹੀਂ ਕੀ ਸੁਣ ਰਹੇ ਨੇ। ਇਬਾਦਤ ਮੇਰੀ ਗੋਦੀ ਦੇ ਵਿੱਚ ਤੇ ਊਂ ਊਂ ਕਰੀ ਜਾਂਦੀ। ਇਬਾਦਤ ਦੀ ਮੰਮੀ ਉਧਰ ਕੱਪੜੇ ਉਤਾਰ ਕੇ ਪੈਕ ਕਰ ਰਹੇ ਨੇ। ਮੈਂ ਦੱਸ ਰਿਹਾ ਵੀ ਕੀ ਕੀ ਪੈਕ ਕਰਨਾ ਹੈ। ਸਿਮਰਤਪਾਲ ਸਿਰਫ ਵਿਹਲੇ ਲੇਟੇ ਹੋਏ ਨੇ ਭਾਈ ਸਾਹਿਬ, ਉੱਠ ਨਹੀਂ ਰਹੇ।
ਪੈਕ ਕਰਾਂਗੇ, ਟਾਈਮ ਉਹਨਾਂ ਦਾ ਟਾਈਮ ਅਜੇ, ਮੇਰਾ ਟਾਈਮ ਬਾਅਦ ਚ, ਉਸ ਤੋਂ ਬਾਅਦ।
ਤੁਹਾਡਾ ਕਦੋਂ ਆਉਣਾ ਟਾਈਮ? ਆਪਣਾ ਟਾਈਮ ਆਏਗਾ, ਆਏਗਾ।
ਕਿੱਥੇ ਓਏ ਟੱਟੂ ਟਿੱਡੂ ਪਿੱਡੋ ਉਹ ਟਿੱਡੋ।
ਇਹ ਪਲਟ ਗਿਆ, ਪਲਟ ਗਿਆ, ਪਲਟ ਗਿਆ, ਪਲਟ ਗਿਆ ਗੋਦੀ ਚੋਂ।
ਹਾਂਜੀ,
ਸਰਦਾਰ ਸਾਹਿਬ, ਰੱਖ ਇਹ ਸਮਾਨ
ਸਾਰਾ ਸਮਾਨ ਸੈੱਟ ਕਰ ਰਹੇ, ਮੀਂਹ ਆਉਣ ਡਿਆ ਬਾਹਰ।
ਪੂਰਾ।
ਹਮ ਹੁਣ ਆਇਆ ਇੱਕਦਮ ਆਇਆ ਮਤਲਬ।
ਫੇਰ ਹੁਣ ਆਵਾਜ਼ ਆਈ ਜਾਂਦਾ ਜੀ ਮੈਨੂੰ, ਮੈਂ ਆਪਣੇ
ਮੈਂ ਤੁਹਾਡੇ ਵੱਲ ਨੂੰ ਮਾੜਾ ਥੋੜਾ।
ਕੁੜੀ ਕੁੜੀ ਉੱਠੀ, ਕੁੜੀ ਉੱਠੀ।
ਨਾ ਹੱਲੋ ਯਾਰ, ਉੱਚੀ ਨਾ ਬੋਲੋ, ਹੌਲੀ ਬੋਲੋ, ਸਵਾ ਕੇ ਹਟੇ ਹੁਣੇ। ਪੂਰੀ ਸੈਟਿੰਗ ਹੋ ਗਈ ਸਮਾਨ ਦੀ?
ਹਮ ਸਾਰਾ ਸਮਾਨ ਸੈੱਟ ਕਰ ਆਏ ਬਸ ਹੁਣ ਸਵੇਰੇ ਆ ਜਿਹੜਾ ਸਮਾਨ ਲੈ ਕੇ ਆਉਣਾ ਹੈ।
ਮੈਂ ਦੋ ਤਿੰਨ ਥੈਲੇ ਪਏ ਨੇ, ਹਲ ਖਾਸਾ ਹੀ ਪਿਆ ਯਾਰ।
ਨਹੀਂ ਨਹੀਂ, ਵੈਸੇ ਹੀ ਲੱਗਦਾ ਉਹ ਸਮਾਨ ਸਮੇਟਿਆ ਜਾਣਾ ਨਾ ਉਹਦੇ ਚ।
ਉਹ ਤਾਂ ਆ ਜਾਣਾ, ਸੈਟਿੰਗ ਹੋ ਜਾਣੀ ਬੜੇ ਆਰਾਮ ਨਾਲ,
ਉਹ ਮੋਢੇ ਤੇ ਪਾਉਣ ਵਾਲੇ ਤੇ ਦੋ ਟੋਕਰੀਆਂ ਤੇ ਇੱਕ ਆਹ।
ਉੱਪਰ ਆ ਜਾਣਾ।
ਹਮ ਹਮ, ਸਹੀ ਗੱਲ।
ਦਿਲ ਜਿਹਾ ਨਹੀਂ ਕਰ ਰਿਹਾ ਯਾਰ।
ਸਮਾਨ ਰੱਖਣੇ ਆ ਹੁਣ ਹੋਰ ਤਰ੍ਹਾਂ ਹੋਣ ਡਿਆ।
ਹੂੰ, ਹੋਲ ਜਿਹੇ ਨਹੀਂ ਪੈ ਰਹੇ ਯਾਰ।
ਬਾਹਰ ਜਦੋਂ ਜਾਂਦੇ ਹਾਂ ਅੰਦਰ ਕਮਰੇ 'ਚ ਹੋਰ ਤਰ੍ਹਾਂ ਲੱਗਦਾ, ਜਦੋਂ ਬਾਹਰ ਜਾਂਦੇ ਹਾਂ ਬੜੇ ਆਨੰਦ ਜਿਹਾ ਆਉਂਦਾ, ਰੌਣਕਾਂ
ਹਾਂਜੀ ਯਾਰ,
ਆਨੰਦ ਰੌਣਕ।
ਵੇਖ ਕੇ ਸਾਰੇ ਹਨਾ। ਹਾਂ।
ਇਹ ਉੱਠਦੀ ਫਿਰ ਆਪਾਂ ਚੱਲਦੇ ਹਾਂ ਬਾਹਰ, ਹਨਾ
ਹਮ, ਮੈਂ ਤੇ ਇਹ ਸੁੱਤੀ, ਮੈਂ ਕਿਹਾ ਗੁੜ ਵਾਲੀ ਚਾਹ ਪੀ ਕੇ ਆਈਏ।
ਹਨਾ।
ਹਮ
ਕਿੱਥੋਂ
ਸੋ ਉੱਡ ਉੱਡ ਜਾਂਦੀ ਫਿਰ ਪੀ ਕੇ ਆਉਂਦੇ ਹਾਂ।
ਉਹ ਅੱਗੇ ਜਾ ਕੇ ਚੌਂਕ ਤੇ
ਲੰਗਰ? ਅੱਛਾ, ਉੱਥੇ,
ਚੌਂਕ ਤੇ, ਚੌਂਕ ਤੇ, ਚੌਂਕ।
ਗੁੜ ਵਾਲੀ ਚਾਹ
ਹਾਂ, ਉੱਥੇ ਪੀਂਦੇ ਆ, ਉੱਥੋਂ ਪੀਂਦੇ ਆ।
ਆਹੋ, you are right.
ਹਨਾ।
ਕਿੱਦਾਂ ਵਾ, ਇੱਦਾਂ ਕਰਾਂਗੇ ਭਾਜੀ, ਚਾਹ ਪੀ ਕੇ ਨਾਲੇ ਗੋਲ ਗੱਪੇ ਖਾ ਲਾਂਗੇ।
ਕੀ ਆ ਮੇਰੇ ਪੁੱਤ ਮੇਰੇ ਪੁੱਤ ਦੇ ਖਿਡੌਣੇ ਰਹਿ ਗਏ ਆ, ਵੀ ਪਾਉਣੇ ਆ।
ਚੁੱਪ ਚੁੱਪ ਕਿਉਂ ਕਰ ਗਏ?
ਛਈਆਂ ਛਈਆਂ ਲਿਆ ਮੇਰੇ ਪੁੱਤ ਨੇ।
ਤੇ ਆਹ ਫੋਨ ਲਿੱਤਾ, ਆਈਫੋਨ।
ਆਈਫੋਨ ਦਿੱਤਾ ਮੇਰੇ ਪੁੱਤ ਨੇ ਆਈਫੋਨ।
ਮੇਰੀ ਬੋਲਾਂ ਕਿੱਥੇ ਨੇ?
ਬੋਲਣਾ ਕਿੱਥੇ ਗਈਆਂ? ਆ ਇੱਕ ਬੋਲ ਇਹਦੇ ਕੋਲ।
ਆ ਮਾਈਕ ਕਿਉਂ ਕੱਢ ਕੇ ਰੱਖਦਾ?
ਇਹ ਗੱਡੀ ਉਹ ਜੋ ਉਦਾਂ ਪਿਆ ਸੀ, ਮੈਂ ਕਿਹਾ ਇਹਨੂੰ ਉਹਦੇ 'ਚ ਹੀ ਰੱਖਾਂਗੇ ਫਿਰ ਸਮਾਨ ਨਾ ਫਿਰ ਏਦਾਂ ਖਿਲਰਿਆ ਖਿਲਰਿਆ ਜਿਹਾ ਖਿਲਰਿਆ ਖਿਲਰਿਆ ਰਹਿੰਦਾ ਵਾ।
ਹੂੰ ਮਾਈ ਮਾਈਕ ਜਦੋਂ ਯੂਜ਼ ਹੀ ਨਹੀਂ ਕੀਤਾ ਵਿਚਾਰੇ ਨੂੰ।
ਮੈਂ ਕਹੂੰਗਾ ਰਾਜ ਚਲਾ ਕੇ।
ਰਾਜ ਨਹੀਂ, ਹੁਣ ਮੈਂ ਕਰਾਂਗਾ।
ਹੂੰ
ਜਾਵਾਂਗੇ ਨਾ ਬਾਹਰ ਚਾਹ ਪੀਣ।
ਚਾਹ, ਗੁੜ ਵਾਲੀ ਚਾਹ ਰਹਿ ਨਹੀਂ ਛੱਡ ਕੇ ਨਹੀਂ ਜਾਣੀ ਆਪਾਂ।
ਅੱਛਾ, ਠੀਕ ਹੈ।
ਹੂੰ
ਕਿਰਨ, ਤੁਹਾਡਾ ਭਰਾ ਕੱਲਾ ਕੱਲਾ ਗੋਲ ਗੱਪੇ ਖਾ ਰਿਹਾ, ਸਲਾਹ ਵੀ ਨਹੀਂ ਮਾਰ ਰਿਹਾ। ਇਹ ਬੜਾ ਖਰਾਬ ਹੈ ਬੰਦਾ।
ਖਾ ਲਓ।
ਤੁਸੀਂ ਤਾਂ ਮਾਰ ਰਹੇ ਹੋ ਸਲਾਹ, ਇਹ ਕੱਲਾ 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 ਥੱਲੇ ਆ ਕੇ ਗੋਲ ਗੱਪੇ ਖਾਈ ਜਾਂਦਾ। ਸਿਮਰਤਪਾਲ ਸਿੰਘ
ਖਾਣਾ ਤੁਹਾਨੂੰ ਗੋਲ ਗੱਪਾ ਟੁੱਟ ਜੂਗਾ ਰਹਿਣ।
ਯਾਤਰੀ ਨਿਵਾਸ। ਬਸ ਕਰ, ਸਾਰੀ ਸੰਗਤ ਚਲੀ ਗਈ ਏ, ਕੱਲੇ ਦੇ ਗੋਲ ਗੱਪੇ ਨਹੀਂ ਮੁੱਕਣ ਦੇ ਆ ਰਹੇ। ਆ ਦੇ
ਪੈਕ ਦੇ ਲੈਂਦਾ।
ਦਰਬਾਰ ਸਾਹਿਬ ਖਾਏ, ਸਲਾਹ ਵੀ ਨਹੀਂ ਮਾਰੀ ਹੈ। ਚਾਏ ਦੀ ਹੱਟੀ ਗੁੜ ਵਾਲੀ
ਚਾਹ ਪੈਕ ਵੀ ਕਰਦੇ ਨੇ, ਦੇਖੀ ਉਹਦੇ ਫੋਇਲ ਤੇ ਉਹਦੇ ਪੈਕ ਕਰਕੇ ਦੇ ਰਿਹਾ ਮੁੰਡਾ।
ਕਿੱਥੇ? ਆਵਾਜ਼ ਆ। ਉਹ ਸਾਹਮਣੇ ਚੇਅਰ ਲੈ ਲੈ ਬੇਟਾ, ਉਹ ਚੇਅਰ ਲੈ ਲੈ, ਸਾਹਮਣੇ ਆ ਜਾਣਾ।
ਉਹ ਭਾਈ ਜੀ ਲੈ ਲਾ।
ਆ ਚਾਹ ਦੀ ਹੱਟੀ ਜੀ ਬਿਲਕੁਲ ਚੌਂਕ ਦੇ ਵਿੱਚ। ਕਿਸੇ ਨੇ ਕਮੈਂਟ ਵੀ ਕੀਤੇ ਸੀ, ਕਹਿੰਦੇ ਜ਼ਰੂਰ ਪੀ ਕੇ ਆਇਓ। ਠੀਕ ਹੈ ਜੀ, ਪੀ ਕੇ ਜਾਂਦੇ ਆ।
ਹਾਂ,
ਸਿਮਰਤ ਕਹਿੰਦਾ ਮੈਂ ਗੋਲ ਗੱਪਿਆਂ ਦੇ ਉੱਪਰ ਚਾਹ ਪੀ ਲਾਂਗਾ, ਕੋਈ ਚੱਕਰ ਨਹੀਂ। ਮਸ਼ੀਨ ਨੂੰ ਦੱਬ ਰਿਹਾ ਤਾਂ ਸਾਨੂੰ ਚਾਹ ਨਿਕਲ ਰਹੀ, ਉਹ ਦੇਖਿਓ ਇਹ ਐ ਦੇਖੋ,
ਇਹ ਹੁੰਦੀ ਮਿਲ ਜਾਂਦੇ ਨੇ ਵੱਡੇ ਤੋਂ ਵਿੱਚੋਂ ਦਰਬਾਂ ਨਾਲ ਵੀ ਮਿਲਟਨ ਮੁਲਟਨ ਦੀਆਂ ਮਿਲ ਜਾਂਦੀਆਂ ਨੇ ਵਾਲੀਆਂ।
ਕਮਾਲ ਹੈ ਹਨਾ। ਵਧੀਆ ਚੀਜ਼ ਹੈ, ਬਹੁਤ ਵਧੀਆ ਚੀਜ਼ ਹੈ ਹਨਾ।
ਸਹੀ ਗੱਲ ਆ।
ਸੰਗਤ ਇੱਥੋਂ ਆਪਣੀ ਪੰਜਾਬੀ ਸੰਗਤ ਬਹੁਤ ਚਾਹ ਪੀਂਦੀ ਹੈ। ਪੰਜਾਬੀ ਕੀ, ਇੱਥੋਂ ਮਰਾਠੀ ਸੰਗਤ ਵੀ ਬਹੁਤ ਚਾਹ ਪੀਂਦੀ ਹੈ। ਹਾਏ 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 ਹਾਏ, ਪਿੰਡ ਬਾਬੇ ਆ ਨੇ ਬਿੱਲ ਇੰਨਾ ਵੱਡਾ ਕੱਪ, ਮੇਰੀ ਉਂਗਲੀ ਜਿੱਡਾ ਕੱਪ ਹੈ। ਧਿਆਨ ਨਾਲ ਇਬਾਦਤ ਹੱਥ ਨਾ ਮਾਰ ਦੇ।
ਹਾਏ, ਕਿੱਡੀ ਛੋਟੀ ਜਿਹੀ। ਹੂੰ ਐਵੇਂ ਇੱਕ ਜਿਵੇਂ ਐ ਉਹ ਹੁੰਦਾ ਵਾ।
ਕਮਾਲ ਹੀ ਕਰ ਰੱਖੀ ਹੈ। ਕਾੜੀ ਹੁੰਦੀ ਆ ਜਿਵੇਂ ਖੋਆ ਨਹੀਂ ਹੁੰਦਾ।
ਗਾੜੀ ਹੋਈ ਚਾਹ। ਹਾਂ, ਖੋਆ ਖੋਆ ਹਾਂ।
ਹੂੰ ਬਰਫੀ ਹੁੰਦੀ ਜਿਵੇਂ ਬਰਫੀ।
ਇਹਦੇ ਕੀ ਪਾਉਂਦਾ ਹੋਊਗਾ?
ਅੱਜ ਸਾਡਾ ਲਾਸਟ ਦਿਨ, ਇਸ ਟ੍ਰਿਪ ਦਾ ਲਾਸਟ ਦਿਨ। ਅਗਲੀ ਵਾਰ ਫੇਰ ਆਵਾਂਗੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ। ਆਰਤੀ ਹੋ ਰਹੀ ਹੈ, ਜਰੂਰ ਸੁਣਿਓ।